ਹੁਣ ਟਰੈਫਿਕ ਪੁਲਿਸ ਕੈਫਿਕ ਕੰਟਰੋਲ ਕਰਨ ਲਈ ਲਵੇਗੀ ਵਿਦਿਆਰਥੀਆਂ ਦਾ ਸਹਿਯੋਗ। ਵੱਖ-ਵੱਖ ਕਾਲਜਾਂ ਦੇ 60 ਤੋਂ 70 ਵਿਦਿਆਰਥੀਆਂ ਨੂੰ ਦਿੱਤੀ ਜਾ ਰਹੀ ਟਰੈਫਿਕ ਕੰਟਰੋਲ ਕਰਨ ਦੀ ਜਗ ਟ੍ਰੇਨਿੰਗ। ਹੁਣ ਟਰੈਫਿਕ ਪੁਲਿਸ ਵੱਲੋਂ ਟਰੈਫਿਕ ਨੂੰ ਕੰਟਰੋਲ ਕਰਨ ਲਈ ਵੱਖ-ਵੱਖ ਕਾਲਜਾਂ ਦੇ ਵਿਦਿਆਰਥੀਆਂ ਅਤੇ ਐਨਸੀਸੀ ਕੈਡਿਟਾਂ ਦੀ ਸੇਵਾ ਵੀ ਲਈ ਜਾ ਰਹੀ ਹੈ। ਇਸ ਦੇ ਲਈ ਵਿਦਿਆਰਥੀਆਂ ਨੂੰ ਬਕਾਇਦਾ ਟ੍ਰੇਨਿੰਗ ਦੇਣੀ ਸ਼ੁਰੂ ਕਰ ਦਿੱਤੀ ਗਈ ਹੈ। ਇਸੇ ਕੜੀ ਵਿੱਚ ਐਸਡੀ ਕਾਲਜ ਫਾਰ ਵੂਮਨ ਵਿਖੇ ਵੀ ਇੱਕ ਟ੍ਰੇਨਿੰਗ ਸੈਮੀਨਾਰ ਲਗਾਇਆ ਗਿਆ, ਜਿਸ ਰਾਹੀਂ 10 ਵਿਦਿਆਰਥਣਾਂ ਟਰੈਫਿਕ ਕੰਟਰੋਲ ਕਰਨ ਲਈ ਚੁਣੀਆਂ ਗਈਆਂ ਹਨ ਅਤੇ ਉਹਨਾਂ ਨੂੰ ਟਰੈਫਿਕ ਨੂੰ ਕੰਟਰੋਲ ਕਰਨ ਦੀ ਟ੍ਰੇਨਿੰਗ ਦੇ ਨਾਲ-ਨਾਲ ਟਰੈਫਿਕ ਨਿਯਮਾਂ ਦੀ ਜਾਣਕਾਰੀ ਵੀ ਦਿੱਤੀ ਜਾ ਰਹੀ ਹੈ। ਸੈਮੀਨਾਰ ਵਿੱਚ ਕਾਲਜ ਦੀਆਂ ਸਮੂਹ ਵਿਦਿਆਰਥਣਾਂ ਨੂੰ ਹੈਲਪਲਾਈਨ ਨੰਬਰ 112, 1033 ਅਤੇ 1930 ਬਾਰੇ ਜਾਗਰੂਕ ਕੀਤਾ ਗਿਆ ਅਤੇ ਆਵਾਜਾਈ ਨਿਯਮਾਂ ਦੀ ਪਾਲਣਾ ਕਰਨ ਲਈ ਪ੍ਰੇਰਿਤ ਕੀਤਾ ਗਿਆ।
ਸਰ, ਮੇਰਾ ਨਾਮ ਹੈਗਾ ਐਸਆਈ ਅਮਨਦੀਪ ਸਿੰਘ, ਮੈਂ ਟਰੈਫਿਕ ਐਜੂਕੇਸ਼ਨ ਸੈੱਲ ਤੋਂ ਆਇਆ। ਸਾਡੇ ਟਰੈਫਿਕ ਇੰਚਾਰਜ ਐਸਆਈ ਸਤਨਾਮ ਸਿੰਘ। ਅਸੀਂ ਮਾਨਯੋਗ ਐਸਐਸਪੀ ਬਿਆਮਾ ਹਰੀਸ਼ ਕੁਮਾਰ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਜਿਹੜਾ ਰੋਡ ਸੇਫਟੀ ਮਹੀਨਾ ਮਨਾ ਰਹੇ ਆ। ਉਹਦੇ ਵਿੱਚ ਇਹਨਾਂ ਬੱਚਿਆਂ ਨੂੰ ਨਹਿਰੂ ਯੁਵਾ ਕੇਂਦਰ ਦੇ ਸਹਿਯੋਗ ਦੇ ਨਾਲ ਜਿਹੜਾ ਨਵੇਂ ਟਰੈਫਿਕ ਮਾਰਸ਼ਲ ਨਿਯੁਕਤ ਕੀਤਾ ਗਿਆ। ਇਹ ਐਸਡੀ ਕਾਲਜ ਦੀਆਂ ਵਿਦਿਆਰਥਣਾਂ ਨੇ। ਇਹਨਾਂ ਨੂੰ ਟਰੈਫਿਕ ਦੇ ਸੰਬੰਧੀ ਸਾਰੀ ਜਾਣਕਾਰੀ ਦਿੱਤੀ ਗਈ ਹੈ ਕਿ ਜੇ ਐਮਰਜੈਂਸੀ ਕੋਈ ਪੁਲਿਸ ਦੇ ਨਾਲ ਇਹਨਾਂ ਨੂੰ ਡਿਊਟੀ ਕਰਨੀ ਪੈਂਦੀ ਹੈ ਜਾਂ ਆਪਣੇ ਕਾਲਜ ਤੋਂ ਬੱਚਿਆਂ ਨੂੰ ਕੱਢਣਾ ਪੈਂਦਾ, ਇੱਥੇ ਪੁਲਿਸ ਕਰਮਚਾਰੀ ਨਹੀਂ ਆਉਂਦਾ, ਉਹਦੇ ਬਾਰੇ ਜਿਹੜੀ ਇਹਨਾਂ ਨੂੰ ਸਾਰੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਕਿ ਤੁਸੀਂ ਟਰੈਫਿਕ ਨੂੰ ਕਿਵੇਂ ਕੰਟਰੋਲ ਕਰੋਗੇ ਤੇ ਕਿਵੇਂ ਚਲਾਓਗੇ, ਤੇ ਨਾਲ ਨਾਲ ਇਹਨਾਂ ਨੂੰ ਟਰੈਫਿਕ ਨਿਯਮਾਂ ਬਾਰੇ ਜਿਹੜਾ ਜਾਣਕਾਰੀ ਦਿੱਤੀ ਜਾ ਰਹੀ ਆ। ਐਕਸੀਡੈਂਟ ਪੀੜਤ ਵਿਅਕਤੀ ਦੀ ਮਦਦ ਕਿਵੇਂ ਕਰਨੀ ਆ, ਉਹਦੇ ਬਾਰੇ ਦੱਸਿਆ ਜਾ ਰਿਹਾ। ਐਸਡੀ ਕਾਲਜ ਦੇ ਬੱਚੇ ਨੇ, 10 ਬੱਚੇ ਨੇ ਜਿਨ੍ਹਾਂ ਨੂੰ ਟਰੈਫਿਕ ਮਾਰਸ਼ਲ ਨਿਯੁਕਤ ਕੀਤਾ ਗਿਆ। ਹੋਰਨਾਂ ਕਾਲਜਾਂ ਦੇ ਵਿੱਚ ਹੈਗੇ ਸਾਡੇ ਕੋਲ ਟੋਟਲ ਜਿਹੜੇ ਅਸੀਂ 50 ਤੋਂ 60 ਜਿਹੜੇ ਬੱਚੇ ਨੇ ਉਹ ਟਰੈਫਿਕ ਮਾਰਸ਼ਲ ਬਣਾਏ ਨੇ। ਉਹਨਾਂ ਦੇ ਵਿੱਚ ਜਿਵੇਂ ਐਨਸੀਸੀ ਦੇ ਬੱਚੇ ਨੇ, ਸ਼ਕਰਗੜ੍ਹ ਸਕੂਲ ਦੇ ਬੱਚੇ ਨੇ, ਐਮਜੀਐਮ ਹਾਈ ਸਕੂਲ ਦੇ ਬੱਚੇ ਨੇ, ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਦੇ ਕੱਲ੍ਹ ਬੱਚੇ 10 ਜਿਹੜੇ ਆ ਉਹਨਾਂ ਨੂੰ ਨਿਯੁਕਤ ਕੀਤਾ ਗਿਆ ਸੀਗਾ। ਜਿਹੜੀਆਂ ਐਸਡੀ ਕਾਲਜਾਂ ਦੇ ਬੱਚੇ ਨੇ ਉਹ 10 ਵਿਦਿਆਰਥਣਾਂ ਨੇ ਸਾਡੇ ਕੋਲ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਹੋਰ ਵੀ ਬੱਚੇ ਇਸ ਕੰਮ 'ਚ ਰੁਚੀ ਰੱਖਣਗੇ ਤੇ ਉਹਨਾਂ ਨੂੰ ਵੀ ਆਪਾਂ ਜਿਹੜਾ ਇਹਦੇ ਬਾਰੇ ਜਿਹੜਾ ਪ੍ਰੇਰਿਤ ਕਰਾਂਗੇ। ਸਮੱਸਿਆ ਭਾਜੀ ਸਭ ਤੋਂ ਵੱਡੀ ਸਮੱਸਿਆ ਹੈ ਜੇ ਆਪਾਂ ਟਰੈਫਿਕ ਰੂਲਜ਼ ਦੀ ਉਲੰਘਣਾ ਨਾ ਕਰੀਏ, ਜਿਵੇਂ ਗੁਰਦਾਸਪੁਰ ਦੇ ਵਿੱਚ ਹੀ ਹੈ ਜੀ ਸਭ ਤੋਂ ਵੱਧ ਸਮੱਸਿਆ ਆ ਰਹੀ ਹੈ ਪਾਰਕਿੰਗ ਦੀ। ਜਦੋਂ ਆਪਾਂ ਇੱਕ ਵੀ ਭਾਵੇਂ ਛੋਟਾ ਟੂ ਵੀਲਰ ਆ ਚਾਹੇ ਫੋਰ ਵੀਲਰ, ਨੂੰ ਪਾਰਕਿੰਗ ਸਹੀ ਜਗ੍ਹਾ ਤੇ ਨਹੀਂ ਕਰਦੇ, ਉਹਦੇ ਕਰਕੇ ਜਿਹੜੇ ਜਾਮ ਲੱਗ ਰਹੇ ਆ ਤੇ ਸਾਨੂੰ ਜਿਹੜੀ ਆ ਪਰੇਸ਼ਾਨੀ ਆਉਂਦੀ ਆ। ਮੈਂ ਇਹੀ ਅਪੀਲ ਕਰਾਂਗਾ ਕਿ ਇੱਕ ਤੇ ਨਾਬਾਲਗ ਬੱਚਿਆਂ ਨੂੰ ਡਰਾਈਵਿੰਗ ਕਰਨ ਲਈ ਵਹੀਕਲ ਨਾ ਦਿਓ। ਨੰਬਰ 2, ਜੇ ਆਪਣੇ ਤੁਸੀਂ ਬਾਜ਼ਾਰ ਜਾਂਦੇ ਜੇ ਤੇ ਆਪਣਾ ਜਿਹੜਾ ਵਹੀਕਲ ਆ ਉਹਨੂੰ ਐਸੋ ਜਿਹੀ ਜਗ੍ਹਾ ਤੇ ਪਾਰਕਿੰਗ ਕਰੋ ਜਿੱਥੇ ਦੂਸਰੀ ਜਿਹੜੀ ਲੰਘਣ ਵਾਲੀ ਟਰੈਫਿਕ ਆ ਉਹਨੂੰ ਕੋਈ ਸਮੱਸਿਆ ਦਾ ਜਿਹੜਾ ਸਾਹਮਣਾ ਨਾ ਕਰਨਾ ਪਏ। ਧੰਨਵਾਦ।